ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168 ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਵੱਡੀਆਂ ਵਹਿੜਾਂ, ਫੁੱਲ ਵੱਡੇ ਕੱਦ ਕਾਠ ਹੈ। ਇੱਕ ਤਾਜੀ ਸੂਈ ਸਵਾਈ ਹੈ, ਇੱਕ ਸੂਣ ਨੂੰ ਤਿਆਰ ਹੈ, ਗੱਭਣ ਵੱਛੀ ਹੈ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
8196867792।
ਇੱਕ ਵਾਰੀ ਫੇਰ ਦੱਸ ਦਈਏ।
8196867792।
ਦੋ ਨਗ ਵਿਕਾਊ ਸੁਖਚੈਨ?
ਹਾਂਜੀ, ਦੋ ਨਗ ਆ ਬਾਈ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ, ਸੂਈ ਸਵਾਈ ਤੋਂ। ਕਿੰਨਵਾਂ ਸੂਆ?
ਇਹ ਪਹਿਲਾ ਸੂਆ ਬਾਈ।
ਪਲੂਣ ਵੱਛੀ।
ਹਾਂਜੀ, ਛਿੱਗ ਦੇ ਦੰਦ ਜਗਦੀ ਆ, ਕੰਨੀਆਂ ਵਾਲੇ ਖੜੇ ਆ ਜੀ।
ਠੀਕ ਹੈ, ਸਹੀ ਆ।
ਸੂਈ ਨੂੰ ਅੱਜ ਸ਼ਾਮ ਨੂੰ ਤੀਜਾ ਦਿਨ ਹੋਣਾ ਜੀ ਇਹਨੂੰ।
ਅੱਜ ਸ਼ਾਮ ਨੂੰ ਤੀਜਾ ਦਿਨ।
ਹਾਂਜੀ, ਬੋਲੇ ਚੋਂ ਖਾਲੀ ਕਰਤੀ ਹੈ ਜੀ ਇਹ।
ਠੀਕ ਹੈ।
ਮੰਨ ਲਾ ਵੀ ਖਾਲੀ ਹੁੰਦਿਆਂ ਸਾਲ ਕੋਈ ਸਾਰ 12-13 ਕਿਲੋ ਹੋਊਗਾ ਬਾਈ ਬੋਲਾ।
ਕਿੰਨਾ ਕੁ ਪਿਆ ਜੂ?
ਦੁੱਧ ਤਾਂ ਬਾਈ ਹੁਣ ਐਡੀ ਵੱਛੀ ਆ, ਇਹਨੂੰ 20 ਕਿਲੋ, 20-22 ਕਿਲੋ ਕੋਈ ਬਾਹਲਾ ਨਹੀਂ ਗਾ ਜੀ। ਕੱਦ ਵਜਨ ਬਹੁਤ ਆ, ਜਰਸੀ ਦਾ ਕ੍ਰੋਸ ਆ ਜੀ।
ਸਹੀ ਹੈ ਜੀ।
ਹਾਂਜੀ,
ਕੱਢੀਏ ਬਾਹਰ ਨੂੰ। ਦੋਸਤੋ, ਬੱਚਾ ਮਗਰ ਮੇਲ ਕਾ ਬਛੜਾ। ਸ਼ਾਮ ਨੂੰ ਬਾਈ ਦੱਸਦਾ ਕਿ ਅੱਜ ਤੀਜਾ ਦਿਨ ਹੋ ਜਾਣਾ। ਪੂਰੀ ਵੱਡੀ ਵਹਿੜ ਆ, 12-13 ਕਿਲੋ ਬਾਈ ਕਹਿੰਦਾ ਬੌਲੀ ਅੱਜ ਤਿਆਰ ਹੈ, ਜਿਹੜੀ ਤੁਸੀਂ ਚੋ ਲੈਣੀ ਆ। ਜਿਹਦੇ ਪਸੰਦ ਆਊਗੀ, 2 ਟਾਈਮ, 3 ਟਾਈਮ, ਭਾਵੇਂ ਅਗਲਾ 4 ਟਾਈਮ ਦੁੱਧ ਕੰਡੇ ਤੇ ਜੋਕ ਕੇ ਲੈ ਜੇ। ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ, ਕੱਦ ਵੀ ਵੱਡਾ, ਹਾਈਟ ਵੀ ਫੁੱਲ ਆ ਤੇ ਲੈਂਥ ਵੀ ਪੂਰੀ ਆ। ਹਵਾਨਾ ਠੋਸ ਨਿੱਗਰ ਆ, ਸੀਲ ਸਾਊ ਪੂਰੀ ਆ, ਤੁਸੀਂ ਵੇਖ ਸਕਦੇ ਆ।
ਜੋ ਬਾਈ ਸੀਲ ਸਾਊ ਵਾਲਾ
ਕੋਈ ਭੈਣ ਭਰਾ ਗਰਮ ਨਾ ਮੰਨਿਓ, ਫੁੱਲ ਸੀਲ ਸਾਊ ਵੱਛੀ।
ਬਾਕੀ ਆ ਮੋਢੇ ਤੋਂ ਬਾਈ ਉੱਤੋਂ ਤੋਂ ਜਾਂਦੀ ਆ।
ਹਾਂ, ਚੈਨ ਦੇ ਮੋਢੇ ਦੇ ਉੱਪਰ ਦੀ ਜਾਂਦੀ ਵੈੜ। ਪਹਿਲੇ ਸੂਏ ਸੂਈ ਆ, ਦੁੱਧ ਮੱਝ ਵਰਗਾ ਹੋਊ, 20-22 ਕਿਲੋ ਬਾਈ ਕਹਿੰਦਾ ਦੁੱਧ। ਏਡੀ ਵੈੜ ਨੂੰ ਕੋਈ ਬਾਹਲਾ ਨਹੀਂ, ਤੁਹਾਨੂੰ ਵੀ ਪਤਾ ਵੈੜ ਵੱਡੀ ਆ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦਾ। ਬਾਕੀ ਹੁਣ ਰੁੱਤ ਵਧੀਆ ਆ ਗਈ ਆ, ਭਾਦੋਂ ਦੇ 2-4 ਦਿਨ ਰਹਿ ਗਏ ਆ, ਤੇ ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਕਰਮਾਂ ਵਾਲੀ ਦੁੱਧ ਪਿਆ ਜੂ। ਬੌਲੇ ਚੋਂ ਬਾਈ ਦੱਸਦਾ ਕਿ ਸਾਫ਼ ਕਰਤੀ ਸੀ, 12-13 ਕਿਲੋ ਖੁੱਲੀ ਬੌਲੀ ਅੱਜ ਹਾਜ਼ਰ ਆ, ਤਿਆਰ ਆ। ਸ਼ਾਮ ਤੱਕ ਹਵਾਨਾ ਹੌਲੀ ਨਾਲ ਭਰ ਲੈਣਾ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਫੂਟ ਸ਼ੰਕ ਭੋਰਾ ਆਪਣੀ। ਫੁੱਲ ਵੱਡੀ ਵੱਛੀ ਕਾਲੇ ਰੰਗ ਦੀ, ਦੁੱਧ ਮੱਝ ਵਰਗਾ ਹੋਊ, 20 ਕਿਲੋ ਮੰਨ ਕੇ ਲੈ ਲਓ, ਖੁੱਲਾ ਦੁੱਧ ਪਿਆ ਜੂ।
ਜੇ ਤੁਸੀਂ ਸੇਵਾ ਕਰੋਗੇ ਇੰਨਾ ਦੁੱਧ ਪਿਆਉਣ ਦਾ ਹੱਕ ਬਣਦਾ। ਮੁੱਲ ਬਾਈ ਸੁਖਚੈਨ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਬਈ 65,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
65,000 ਚੋਂ।
ਹਾਂ, ਪਰ ਮੰਨ ਲਾ ਵੱਛੀ ਦਾ ਜੇ ਆਪਾਂ 75 ਮੁੱਲ ਕਰਤਾ ਤਾਂ ਵੀ ਵਿਕਣੀ ਆ ਜੀ। ਆਪਾਂ ਨੂੰ ਵੀ ਪਤਾ ਵੀ ਐਡੀ ਵੱਛੀ ਨਹੀਂ ਛੇਤੀ ਮਿਲਦੀ।
ਸਹੀ ਹੈ।
65,000 ਰੁਪਏ ਚ ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ।
ਹਾਂਜੀ।
ਦੋਸਤੋ, ਮੁੱਲ ਕਰਨ ਨੂੰ ਬਾਈ ਕਹਿੰਦਾ ਆਪਾਂ 75 ਕਰ ਲਓ, 75 ਦੀ ਵੀ ਵਿਕ ਜਾਣੀ ਆ, ਪਰ ਬਿਲਕੁਲ ਜਾਇਜ਼ ਮੁੱਲ 65,000, ਉਹਦੇ 'ਚ ਕੋਈ ਮੌਕੇ ਤੇ ਮਾਣ ਤਾਣ ਥੋੜਾ ਘਣਾ ਹੋ ਜੂ। 20-22 ਕਿਲੋ ਦੁੱਧ ਪਿਆ ਜੂ, 12-13 ਕਿਲੋ ਬੌਲੀ ਕੰਡੇ ਵਾਲੀ ਤਿਆਰ ਹੈ। 2 ਨੰਬਰ ਤੇ ਆ ਜਾਈਏ ਬਾਈ।
ਇਹਦਾ ਬਾਈ ਦੂਜਾ ਸੂਆ ਦੱਸਿਆ ਜੀ ਮਾਲਕਾਂ ਨੇ।
ਠੀਕ ਹੈ।
ਤੇ ਮੰਨ ਲਾ ਦਿਨ ਅਜੇ ਲੈ ਜੂਗੀ, ਦੇਖੋ 2-4 ਦਿਨ ਲੈਣੇ ਚਾਹੀਦੇ ਆ ਜੀ।
ਸਹੀ ਆ।
ਵਲ ਵੁਲ ਕੱਢ ਕੇ ਸੂ, ਉਵੇਂ ਸੀਲ ਸਲਾਗਾ। ਨਾ ਪੁੱਤ ਦੁੱਧ ਪਿਆ ਜੂਗੀ 17-18 ਕਿਲੋ ਬਾਈ ਖੁੱਲਾ।
ਕਿੰਨਾ ਕੁ ਦੁੱਧ ਪਿਆ ਜੂ ਤੁਹਾਡੇ ਹਿਸਾਬ ਨਾਲ ਬਾਈ? ਠੀਕ ਹੈ।
ਹਾਂਜੀ।
ਕੱਢੀਏ ਬਾਹਰ ਨੂੰ। ਇੱਕ ਨੰਬਰ ਪਹਿਲੇ ਸੂਏ ਸੂਈ ਹੈ, ਬਾਈ ਕਹਿੰਦਾ 2 ਨੰਬਰ ਦੂਜੇ ਸੂਏ ਸੂੰਦੀ ਹੈ। ਕੱਦ ਦੋਵਾਂ ਦੇ ਸੇਮ ਹੀ ਆ, ਦੋਵੇਂ ਵੱਡੀਆਂ ਵਹਿੜਾਂ। ਇੱਕ ਤਾਜੀ ਸੂਈ ਸਵਾਈ ਆ, 2 ਨੰਬਰ ਗੱਭਣ ਆ। ਹਵਾਨਾ ਸੋਹਣਾ ਠੋਸ ਨਿੱਗਰ ਆ, ਹਵਾਨੇ ਦੀ ਤਿਆਰੀ ਬਹੁਤ ਆ। 17-18 ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਸਾਈਡਾਂ 'ਚ ਵਲ ਢਿੱਲ ਬਾਕੀ ਆ, ਬਾਕੀ 2-3 ਦਿਨ ਇਹਨੇ ਹਜੇ ਲੈ ਜਾਣੇ ਆ।
ਬਾਕੀ ਉਵੇਂ ਨਹੀਂ ਬਾਈ, ਆ ਲੈ ਸੀਲ ਸਲਾਗਾ ਲੈ, ਕੋਈ ਚੱਕਰ ਨਹੀਂ ਗਾ ਜੀ, ਕੈਮਰੇ ਤੋਂ ਡਰਦੀ ਆ ਮਾੜਾ ਜਿਹਾ, ਉਵੇਂ ਨਹੀਂ ਕੋਈ ਚੱਕਰ ਬਾਈ।
ਸਹੀ ਹੈ ਜੀ। ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਸੀਲ ਸਾਊ ਆ, ਬਾਕੀ ਜਿਹਨੇ ਵਹਿੜ ਲੈਣੀ ਆ ਜਦੋਂ ਬਾਈ ਦੇ ਘਰੇ ਆਉਂਗੇ ਆਪਦੀ ਤਸੱਲੀ ਕਰ ਲਿਓ। ਮਾੜਾ ਮੋਟਾ ਬਾਈ ਕਹਿੰਦਾ ਕੈਮਰੇ ਕਰਕੇ ਭਾਵਾਂ ਕਰਦੀ ਹੋਵੇ, ਉੱਦਾਂ ਫੁੱਲ ਸੀਲ ਹੈ। ਜੇ ਗਰਮ ਹੁੰਦੀ ਫੇਰ ਬਾਈ ਨੇ ਸੀਲ ਵਾਲਾ ਕੰਮ ਕਹਿਣਾ ਹੀ ਨਹੀਂ ਸੀ, ਨੇੜੇ ਆਉਣਾ ਹੀ ਨਹੀਂ ਸੀ।
ਇਹ ਆਪਾਂ ਨੇੜੇ ਹੀ ਨਹੀਂ ਹੋਣਾ ਸੀ ਬਾਈ ਇਹਦੇ ਯਾਰ।
ਹਾਂ, ਜੇ ਗਰਮ ਹੁੰਦੀ ਫੇਰ ਬਾਈ ਨੇ ਨੇੜੇ ਆ ਕੇ ਲੇਵੇ ਤੇ ਹੱਥ ਮਾਰ ਕੇ ਵਿਖਾਉਣਾ ਹੀ ਨਹੀਂ ਸੀ।
ਜਿਹੜੀ ਗਰਮ ਹੁੰਦੀ ਆ ਬਾਈ, ਉਹ ਪਿੰਡੇ ਤੇ ਹੱਥ ਹੀ ਨਹੀਂ ਫਰਾਉਂਦੀ ਗੀ, ਉਹਨੇ ਐ ਹੱਥ ਫਰਾਉਣਾ ਹੀ ਨਹੀਂ ਗੱਲ ਹੈ ਕੋਈ ਲੈ ਲੈ ਕੋਈ ਇਹੋ ਜਿਹਾ ਵਾਧਾ ਘਾਟਾ ਨਹੀਂ।
ਹਾਂ। ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਚਾਰਾਂ ਥਣਾਂ ਦੇ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। 17-18 ਕਿਲੋ ਖੁੱਲਾ ਦੁੱਧ ਪਿਆ ਜੂ, ਫੁੱਲ ਵੱਡੀ ਵਹਿੜ ਆ ਪ੍ਰਿੰਟ ਵਾਲੀ। ਮੁੱਲ ਬਾਈ ਜਾਇਜ਼ ਜਾਇਜ਼ ਦਾ ਵੀ
ਮੁੱਲ ਇਹਦਾ ਬਾਈ 53,000 ਰੁਪਏ ਚ ਮਾਣ ਤਾਣ ਕਰ ਦਾਂਗੇ ਜੀ।
53 ਚੋਂ ਜੇ ਕੋਈ ਜੋੜਾ ਲੈ ਲਓ ਭੋਰਾ ਵੱਧ ਹੋ ਜੂ।
ਹਾਂਜੀ ਹਾਂ, ਹੋ ਜੂਗਾ ਜੀ, ਕੋਈ ਚੱਕਰ ਨਹੀਂ ਬਾਈ।
ਦੋਸਤੋ, ਬਿਲਕੁਲ ਜਾਇਜ਼ ਜਿਹਾ ਮੁੱਲ ਆ 53,000। ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ, 53,000 ਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ। ਇੱਕ ਨੰਬਰ ਦਾ
65,000।
65,000 ਚੋਂ ਬਾਈ ਕਹਿੰਦਾ ਮਾਨ ਕਰ ਦੂੰ। ਮੁੱਲ ਕਰਨ ਨੂੰ ਭਾਵੇਂ 75,000 ਕਰ ਲਓ, ਪਰ 65,000 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂੰ। ਫੁੱਲ ਵੱਡੀ ਵਹਿੜ ਆ, ਪਹਿਲੇ ਸੂਏ ਸੂਈ ਆ, ਪਰਸੋਂ ਦੀ ਸੂਈ ਆ, 12-13 ਕਿਲੋ ਖੁੱਲੀ ਬੌਲੀ ਤਿਆਰ ਆ, 20-22 ਕਿਲੋ ਦੁੱਧ ਪਿਆ ਜੂ। 2 ਨੰਬਰ 17-18 ਕਿਲੋ ਪਿਆ ਜੂ। ਦੋ ਫੁੱਲ ਵੱਡੀਆਂ ਚੰਗੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ। ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।